ਉਹਨੂੰ ਦੁਆਦਸ਼ੀ ਪੂਜਿਆ ਨਹੀਂ ਜਾਂਦਾ, ਲੇਕਿਨ ਹਿੰਦੁਸਤਾਨ ਦੇ ਵਿੱਚ ਇੱਕੋ ਇੱਕ ਸ਼ਿਵਲਿੰਗ ਹੈ ਜਿਹਨੂੰ ਜਿਹਦੀ ਪੂਜਾ ਹੁੰਦੀ ਹੈ। ਤੇ ਤੁਸੀਂ ਇਹ ਦੇਖੋ, ਸਭ ਤੋਂ ਬੜੀ ਜਿਹੜੀ ਗੱਲ ਹੈ, ਜਦੋਂ ਪਾਂਡਵਾਂ ਨੇ
ਬੜੇ ਖੁਸ਼ ਨਸੀਬ ਆ ਵੀ ਅਸੀਂ ਇਸ ਸ਼ਹਿਰ ਦੇ ਆ ਔਰ ਛੋਟੇ ਹੁੰਦੇ ਤੋਂ ਉਰੇ ਆ ਰਹੇ ਆ। ਅੱਜ ਲੱਖਾਂ ਦਾ ਇੰਤਜ਼ਾਮ ਕਰਿਆ ਹੋਇਆ ਪ੍ਰਸ਼ਾਸਨ ਵੱਲੋਂ, ਬਹੁਤ ਇੱਕ ਭਾਈਚਾਰਾ ਦੇਖਣ
ਸ਼ਿਵਲਿੰਗ, ਖੰਡਿਤ ਸ਼ਿਵਲਿੰਗ ਨੂੰ ਜਦੋਂ ਬਦਲਣ ਲੱਗੇ ਤਾਂ ਇਹਦੇ ਚੋਂ ਆਵਾਜ਼ ਆਈ ਵੀ ਇਹ ਖੰਡਿਤ ਤੇ ਪੂਜਿਆ ਜਾਊਗਾ।
ਅੱਛਾ ਜੀ।
ਉਦੋਂ ਤੋਂ ਇਹ ਖੰਡਿਤ ਤੇ ਪੂਜਿਆ ਜਾਂਦਾ ਹੈ।
ਠੀਕ ਹੈ ਜੀ।
ਔਰ ਇਸ ਦੇ ਨਾਲ ਹੀ ਜਿਹੜਾ ਸਰੋਵਰ ਹੈ, ਉਸ ਦੀਆਂ ਤਿੰਨ ਪੌੜੀਆਂ ਪਾਂਡਵਾਂ ਨੇ ਬਣਾਈਆਂ।
ਉਹ ਸਾਧੂਆਂ ਨੇ ਜਿਉਂਦੇ ਅ, ਅ, ਇੱਥੇ ਸਮਾਧੀ ਲਿੱਤੀ ਹੈ। ਔਰ ਇੱਥੇ ਜਿਹੜੇ ਕਹਿੰਦੇ ਵੀ ਅ, ਜਿਹੜਾ ਬਾਬਰ ਨੇ ਸ਼ਿਵਲਿੰਗ ਤੋੜਿਆ ਸੀਗਾ, ਟੁੱਟੇ ਸ਼ਿਵਲਿੰਗ ਦੀ ਕਹਿੰਦੇ ਇਸ ਤਰ੍ਹਾਂ ਹੀ ਪੂਜਾ ਚੱਲ ਰਹੀ ਹੈ ਔਰ ਲੱਖਾਂ ਦੇ ਸ਼ਰਧਾਲੂ, ਲੱਖਾਂ ਹੀ ਬੰਦਾ ਅੱਜ ਵੀ ਆ ਚੁੱਕਿਆ ਹੈ ਔਰ ਲੰਬੇ ਲੰਬੇ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Punjab Live eighteen News ਦੀ ਟੀਮ ਪਹੁੰਚੀ ਇੱਥੇ ਪਾਇਲ ਦੇ ਇਤਿਹਾਸਿਕ ਮੰਦਿਰ, ਜਿੱਥੇ ਕਿ ਸਾਡੇ ਨਾਲ ਸੀਨੀਅਰ ਪੱਤਰਕਾਰ ਰਾਜਕੁਮਾਰ ਮੈਨਰ ਜੀ ਵੀ ਖੜੇ ਨੇ। ਆਪਾਂ ਮੈਨਰੋ ਜੀ ਨਾਲ ਗੱਲ ਕਰ ਰਹੇ ਹਾਂ। ਹਾਂਜੀ ਮੈਨਰੋ ਜੀ, ਤੁਸੀਂ ਵੀ ਅੱਜ ਇਤਿਹਾਸਿਕ ਮੰਦਿਰ ਵਿੱਚ ਆਏ ਹੋਏ ਹੋ ਤੇ ਤੁਹਾਨੂੰ ਕਾਫੀ ਜਾਣਕਾਰੀ ਹੈ ਮੰਦਿਰ ਬਾਰੇ।
ਪਹਿਲਾਂ ਤਾਂ ਸੱਤੂ ਜੀ ਤੇ ਤੇਂਦਰ ਜੀ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਔਰ ਤੁਸੀਂ ਵੀ ਅੱਜ ਉਰੇ ਪਹੁੰਚੇ ਹੋ, ਭਗਵਾਨ ਸ਼ਿਵ ਤੁਹਾਨੂੰ ਵੀ ਜਿਹੜੀ ਹੈ ਸ਼ਕਤੀ ਦੇਵੇ, ਤੁਹਾਡੇ ਦੇ ਵੀ ਸ਼ੀਰ ਪ੍ਰਯਾਸ ਰੱਖੇ। ਸੱਤੂ ਜੀ, ਇਹ ਵਾਕਈ ਉਹ ਸੀ ਪ੍ਰਾਚੀਨ ਮੰਦਿਰ ਹੈ ਜਿਹੜਾ ਸਾਡੇ ਗ੍ਰੰਥਾਂ ਦੇ ਵਿੱਚ ਵੀ ਲਿਖਿਆ ਹੋਇਆ ਹੈ। ਬਾਬਰ ਨੇ ਇਹਨੂੰ ਕਈ ਵਾਰ ਤੋੜਨ ਦੀ ਕੋਸ਼ਿਸ਼ ਕੀਤੀ, ਜਦੋਂ ਬਾਬਰ ਹਿੰਦੁਸਤਾਨ ਦੇ ਮੰਦਰਾਂ ਨੂੰ ਤੋੜ ਰਿਹਾ ਸੀਗਾ, ਕਿਉਂਕਿ ਪ੍ਰਾਚੀਨ ਮੰਦਰਾਂ ਨੂੰ ਤੋੜਿਆ ਜਾ ਰਿਹਾ ਸੀ, ਉਹਦੇ ਵਿੱਚ ਇੱਕ ਪ੍ਰਾਚੀਨ ਮੰਦਿਰ ਇਹ ਵੀ ਸੀਗਾ। ਜਦੋਂ ਬਾਬਰ ਨੇ ਇਹਨੂੰ ਕਿਰਪਾਨ ਦੇ ਨਾਲ ਤੋੜਿਆ ਤਾਂ ਕਹਿੰਦੇ ਇਹਦੇ ਵਿੱਚੋਂ ਖੂਨ ਦੀ ਧਾਰ ਨਿਕਲ ਆਈ।
ਔਰ ਬਾਬਰ ਜਿਹੜਾ ਹੈ ਕੁਝ ਦਿਨਾਂ ਬਾਅਦ ਬਰਬਾਦ ਹੋ ਗਿਆ। ਬਾਬਰ ਨੇ ਆਪਣੇ ਸਾਥੀਆਂ ਨੂੰ ਪੁੱਛਿਆ ਵੀ ਕਿਆ ਕਾਰਨ ਕੀ ਹੈ। ਸੋ ਬ- ਬਾਬਰ ਨੂੰ ਦੱਸਿਆ ਗਿਆ ਕਿ ਉਰੇ ਜਿਹੜਾ ਤੁਸੀਂ ਮੰਦਰ ਤੋੜ ਕੇ ਆਏ ਹੋ ਪਾਇਲ ਵਾਲਾ, ਉਹਦੇ ਕਰਕੇ ਤੁਹਾਨੂੰ ਜਿਹੜਾ ਹੈ ਇਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਾਬਰ ਉਰੇ ਆਇਆ, ਬਾਬਰ ਨੇ ਇਹਨੂੰ ਕੱਢਣ ਦੀ ਕੋਸ਼ਿਸ਼ ਕੀਤੀ ਲੇਕਿਨ ਇਹ ਨਹੀਂ ਨਿਕਲਿਆ। ਬਾਬਰ ਨੇ ਨਵਾਂ ਮੰਦਰ ਬਣਾਇਆ ਜਿਹੜਾ ਕਿ ਨਾਲ ਬਣਿਆ ਹੋਇਆ ਹੈ ਉਰੇ। ਉਸ ਤੋਂ ਬਾਅਦ ਇਹਦੇ ਚੋਂ ਆਵਾਜ਼ ਆਈ, ਅਲੌਕਿਕ ਆਵਾਜ਼ ਸੀ ਵੀ ਜਿਹੜਾ ਇਹ ਮੰਦਰ ਹੈ, ਜਿਹੜੀ ਇਹ ਸ਼ਿਵਲਿੰਗ ਹੈ, ਜੇਕਰ ਤੁਸੀਂ ਇਹਨੂੰ ਪੂਜੋਗੇ ਤਾਂ ਤੁਹਾਨੂੰ ਮਾਨਤਾ ਉਰੋਂ ਹੀ ਮਿਲੂਗੀ। ਜਦੋਂ ਕਿ ਸਾਡੇ ਹਿੰਦੂ ਧਰਮ ਦੇ ਵਿੱਚ ਇੱਕ ਕਹਾਵਤ ਹੈ ਕਿ ਜਿਹੜੀ ਕੋਈ ਚੀਜ਼ ਖੰਡਨ ਹੋ ਜਾਂਦੀ ਹੈ ਉਹਨੂੰ ਦੁਬਾਰਾ 'ਚ ਹੀ ਪੂਜਿਆ ਨਹੀਂ ਜਾਂਦਾ, ਲੇਕਿਨ ਹਿੰਦੁਸਤਾਨ ਦੇ ਵਿੱਚ ਇੱਕੋ ਇੱਕ ਸ਼ਿਵਲਿੰਗ ਹੈ ਜਿਹਨੂੰ ਜਿਹਦੀ ਪੂਜਾ ਹੁੰਦੀ ਹੈ। ਤੇ ਤੁਸੀਂ ਇਹ ਦੇਖੋ, ਸਭ ਤੋਂ ਬੜੀ ਜਿਹੜੀ ਗੱਲ ਹੈ, ਜਦੋਂ ਪਾਂਡਵਾਂ ਨੇ ਬਨਵਾਸ ਲਿੱਤਾ ਸੀਗਾ, ਪਾਂਡਵ ਨਿਕਲੇ ਸੀ ਉਸ ਟਾਈਮ ਪਾਂਡਵ ਉਰੇ ਘੁੰਮਦੇ ਫਿਰਦੇ ਉਰੇ ਵੀ ਆਏ ਤੇ ਉਹਨਾਂ ਨੇ ਉਰੇ ਤਲਾਅ ਦਾ ਨਿਰਮਾਣ ਕੀਤਾ। ਦੋ ਪੌੜੀਆਂ ਜਿਹੜੀਆਂ ਸੀਗੀਆਂ ਇਸ ਤਲਾਬ ਦੀਆਂ, ਉਹ ਪਾਂਡਵਾਂ ਵੱਲੋਂ ਬਣਾਈਆਂ ਗਈਆਂ ਸੀਗੀਆਂ। ਉਸ ਤੋਂ ਬਾਅਦ ਸਾਡੇ ਖਹਿਰਾ ਸਾਹਿਬ ਜਿਹੜੇ ਕਿ ਐਡਵੋਕੇਟ ਨੇ, ਇਹਨਾਂ ਨੇ ਬਾਗਡੋਰ ਸੰਭਾਲੀ। ਇਹਨਾਂ ਦੇ ਜੱਦੀ ਪਿੰਡੋਂ ਰਹੀ ਹੈ, ਲੁਧਿਆਣੇ ਐਡਵੋਕੇਟ ਨੇ ਇਹ। ਇਹਨਾਂ ਨੂੰ ਵੀ ਇੱਕ ਨਹੀਂ ਕਹਿੰਦੇ ਸੁਪਨ ਚ ਆਇਆ ਸੀ ਵੀ ਜਿਹੜਾ ਹੈ ਆ ਫਲਾਣਾ ਮੰਦਿਰ ਹੈ। ਆਂਦੇ ਸੀ ਉਰੇ ਬਚਪਨ ਚ ਆਂਦੇ ਸੀਗੇ, ਉਰੇ ਖਾ ਪੀ ਕੇ ਜਿਵੇਂ ਉਰੇ ਕਹਿੰਦੇ ਗੋਲਾਂ ਲੱਗੀਆਂ ਹੁੰਦੀਆਂ ਸੀ ਜਾਂ ਹੋਰ ਉਹ ਚੀਜ਼ ਖਾਣ ਆਉਂਦੇ ਸੀ, ਲੇਕਿਨ ਮੱਥਾ ਕਦੇ ਨਹੀਂ ਟੇਕਿਆ ਸੀਗਾ। ਐਸੀ ਪ੍ਰਭੂ ਨੇ ਕਿਰਪਾ ਕੀਤੀ ਕਿ ਅੱਜ ਤੁਸੀਂ ਦੇਖ ਰਹੇ ਹੋ ਕਿ ਉਹੀ ਇਤਿਹਾਸਿਕ ਪੁਰਾਣਾ ਸ਼ਿਵ ਮੰਦਿਰ ਸਾਰਾ ਕੁਝ ਇਹ ਬਦਲ ਗਿਆ। ਹੁਣ ਉਰੇ ਰਾਮ ਦਰਬਾਰ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਮੈਂ ਇੱਕ ਵਾਰ ਸੱਤੂ ਜੀ ਤੁਹਾਨੂੰ ਕਹੂੰਗਾ ਕਿ ਇੱਕ ਵਾਰ ਉਸ ਰਾਮ ਮੰਦਿਰ ਦੇ ਵਿੱਚ ਵੀ ਜਾ ਕੇ ਆਇਓ। ਐਸੇ ਭਵਿਆ ਮੰਦਿਰ ਡਾਇਮੰਡ ਸਾਹਿਬ ਬਣ ਰਿਹਾ ਹੈ, ਐਸਾ ਡ- ਭਵਿਆ ਮੰਦਿਰ ਬਣ ਰਿਹਾ ਰਾਮ ਦਾ, ਔਰ ਵਾਕਈ ਮਨ ਪ੍ਰਸੰਨ ਹੋ ਜਾਂਦਾ ਹੈ। ਔਰ ਸਭ ਤੋਂ ਬੜੀ ਗੱਲ ਸੱਤੂ ਜੀ ਇੱਕ ਹੋਰ ਹੈ, ਤੁਸੀਂ ਦਸ ਮਿੰਟ ਉਰੇ ਬੈਠ ਕੇ ਨਾ ਪ੍ਰਭੂ ਦਾ ਮਨ ਦੇ ਨਾਲ ਜਿਹੜੀ ਹੈ ਆਰਾਧਨਾ ਕਰ ਲਓ, ਤੁਹਾਨੂੰ ਇੱਕ ਅਲੱਗ ਸ਼ਾਂਤੀ, ਅਲੌਕਿਕ ਸ਼ਾਂਤੀ ਜਿਹੜੀ ਹੈ ਤੁਹਾਨੂੰ ਉਰੇ ਮਿਲੇਗੀ। ਸੋ ਸ਼ਿਵ ਜੀ ਦਰਸ਼ਨ ਜਿਹੜੇ ਨੇ ਅੱਜ ਦੇਖ ਰਹੇ ਹੋ ਕਿ ਲੱਖਾਂ ਦੀ ਸੰਖਿਆ ਦੇ ਵਿੱਚ ਜਿਹੜੇ ਭਗਤ ਨੇ ਉਰੇ ਪਹੁੰਚੇ ਹੋਏ ਨੇ ਤੇ ਲੰਗਰ ਲੱਗੇ ਹੋਏ ਨੇ। ਔਰ ਪ੍ਰਭੂ ਕਹਿੰਦੇ ਜੇ ਮੰਗਦੇ ਆ ਆਪਾਂ, ਸਾਨੂੰ ਮੰਗਣਾ ਤਾਂ ਨਹੀਂ ਆਉਂਦਾ, ਲੇਕਿਨ ਜੇਕਰ ਅਸੀਂ ਸਹੀ ਦਿਲੋਂ ਮੰਗ ਮੰਗ ਲਈਏ ਤਾਂ ਪ੍ਰਭੂ ਸਭ ਦੀ ਝੋਲੀ ਜ਼ਰੂਰ ਭਰਦਾ ਹੈ। ਬੋਲ ਸ਼ੰਕਰ ਭਗਵਾਨ ਕੀ।
ਜੈ। ਤੁਹਾਨੂੰ ਇਤਿਹਾਸਿਕ ਮੰਦਿਰ ਦੇ ਜੋ ਰਾਜਕੁਮਾਰ ਮੈਨਰੋ ਜੀ ਨੇ ਜੋ ਕੁਝ ਦੱਸਿਆ, ਕੱਲੀ ਕੱਲੀ ਚੀਜ਼ ਦੇ ਅਸੀਂ ਵੀ ਤੁਹਾਨੂੰ ਦਰਸ਼ਨ ਕਰਾਣੇ ਆ। ਸਾਡੇ ਨਾਲ ਖੜੇ ਨੇ ਸਮਾਜ ਸੇਵਕ ਸੇ- ਸੇਠੀ ਜੀ, ਆਪਾਂ ਉਹਨਾਂ ਨਾਲ ਗੱਲ ਕਰ ਰਹੇ ਹਾਂ। ਸੇਠੀ ਜੀ, ਤੁਸੀਂ ਇੱਥੇ ਮੰਦਿਰ ਆਏ ਹੋ ਪਾਇਲ ਦੇ।
ਹਰ ਹਰ ਮਹਾਦੇਵ ਜੀ। ਸਾਰੇ ਭੋਲੇ ਭਗਤਾਂ ਨੂੰ, ਸਾਰਿਆਂ ਨੂੰ ਮੁਬਾਰਕਾਂ ਸ਼ਿਵਰਾਤਰੀ ਦੀਆਂ, ਮਹਾ ਸ਼ਿਵਰਾਤਰੀ ਦੀਆਂ। ਔਰ ਸਾਡੇ ਅਸੀਂ ਬੜੇ ਖੁਸ਼ ਨਸੀਬ ਹਾਂ ਵੀ ਅਸੀਂ ਇਸ ਸ਼ਹਿਰ ਦੇ ਹਾਂ ਔਰ ਛੋਟੇ ਹੁੰਦੇ ਤੋਂ ਉਰੇ ਆ ਰਹੇ ਹਾਂ। ਅੱਜ ਲੱਖਾਂ ਦਾ ਇੰਤਜ਼ਾਮ ਕਰਿਆ ਹੋਇਆ ਪ੍ਰਸ਼ਾਸਨ ਵੱਲੋਂ, ਬਹੁਤ ਇੱਕ ਭਾਈਚਾਰਾ ਦੇਖਣ ਨੂੰ ਮਿਲ ਰਿਹਾ ਹੈ, ਜਿਹੜਾ ਹਿੰਦੂ ਸਿੱਖ ਭਾਈਚਾਰੇ ਦੀ ਮਿਸਾਲ ਹੈ ਇਹ ਮੰਦਿਰ ਵੀ। ਬਹੁਤ ਮਹਾਨਤਾ ਹੈ, ਮੈਨੇਜਮੈਂਟ ਬਹੁਤ ਵਧੀਆ ਵਾ ਔਰ ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗੇ, ਆਪਣੀ ਵੀ ਸੇਵਾ ਲੱਗੀ ਬਾਹਰ। ਅਸੀਂ ਬੜੇ ਖੁਸ਼ ਨਸੀਬ ਹਾਂ ਵੀ ਅਸੀਂ ਪਾਇਲ ਨੂੰ ਬਿਲੋਂਗ ਕਰਦੇ ਹਾਂ ਜੀ।
ਸਭ ਮਿਹਰਬਾਨੀ ਖਾਰਾ ਸਾਹਿਬ ਦੀ ਆ।
ਜੋ ਵੀ ਹੋ ਰਿਹਾ, ਮੇਲੇ ਲੱਗਦੇ ਨੇ।
ਇਹ ਮੰਦਿਰ ਬਾਰੇ ਦੱਸੋਗੇ ਤੁਸੀਂ?
ਮੰਦਰ ਸਾਡੇ ਪਿਤਾ ਜੀ ਦੇ ਨਾਮ ਦੇ ਉੱਤੇ ਬਣਿਆ ਹੋਇਆ ਸੀ।
ਅੱਛਾ ਜੀ, ਕਿੰਨਾ ਚਿ- ਕਿੰਨਾ ਚਿਰ ਹੋ ਗਿਆ ਜੀ?
ਇਹ ਤਾਂ ਸਦੀਆਂ ਹੀ ਲੰਘ ਗਈਆਂ ਜੀ, ਉਹਨਾਂ ਨੂੰ ਸ਼ਿਵ ਜੀ ਪ੍ਰਾਪਤ ਹੋਏ ਸੀ ਇੱਥੇ।
ਅੱਛਾ ਅੱਛਾ, ਆਪਣੇ ਪਿਤਾ ਜੀ ਨੂੰ ਨਾਂ ਦੱਸੋ ਜੀ ਪਬਲਿਕ ਨੂੰ।
ਲਾਲਾ ਸ਼ਾਮ ਲਾਲ ਜੀ, ਤਾਂ ਉਹਨਾਂ ਦੇ ਨਾਮ ਤੇ ਮੰਦਰ ਪੂਰਾ ਬਣਿਆ ਹੋਇਆ ਬਣਾਇਆ ਸੀ।
ਅੱਛਾ ਜੀ, ਇਹ ਥੋੜੀ ਥੋੜੀ ਇਹਦੀ ਵਿਆਖਿਆ ਵੀ ਕਰੋ ਮੰਦਿਰ ਦੀ ਜੀ।
ਮੰਦਰ ਦਾ ਪੂਰੀ ਵਿਆਖਿਆ, ਜੋ ਬੰਦਾ ਮੂੰਹੋਂ ਮੰਗਦਾ ਸੀ ਉਹ ਪੂਰਾ ਹੁੰਦਾ ਸੀ।
ਤੇ ਪਹਿਲਾਂ ਕਿਵੇਂ ਪਤਾ ਲੱਗਿਆ ਜੀ ਮੰਦਿਰ ਦਾ ਜੀ? ਕਿੰਨੇ ਸਾਲ ਪਹਿਲਾਂ,
ਇਹ ਇਹ ਜਦ ਪਿਤਾ ਜੀ ਨੂੰ ਸ਼ਿਵ ਜੀ ਪ੍ਰਾਪਤ ਹੋਏ, ਇਹ ਫਨ ਨਿਕਲੇ ਬਾਬਾ ਜੀ ਦੇ।
ਕਿੰਨੇ ਸੰਨ ਜੀ?
ਇਹ ਸੰਤ ਤਾਂ ਹੁਣ ਯਾਦ ਨਹੀਂ ਹੈ ਜੀ, ਮੈਂ ਕਹਿੰਦਾ ਮੈਂ ਮੇਰੇ ਯਾਦ।
ਅੱਛਾ ਜੀ,
ਹਾਂ, ਉਹ ਡਰ ਕੇ ਡਰ ਕੇ ਬਾਬਾ ਜੀ ਨੂੰ ਬੁਲਾਉਣ ਆ ਗਏ।
ਅੱਛਾ ਜੀ,
ਉਹ ਬਾਬਾ ਜੀ ਜਿਹੜੇ ਰਹਿੰਦੇ ਸੀ ਉਰੇ, ਚਲੋ ਜੀ ਪ੍ਰਗਟ ਹੋ ਗਏ ਸੀ ਜੀ।
ਹਾਂਜੀ, ਹੂੰ,
ਭਗਤਾਂ ਮੰਗ ਜੋ ਮੰਗਦਾ, ਔਲਾਦ ਨਹੀਂ ਸੀ ਕੋਈ ਥੀ ਸਾਡੇ, ਅਸੀਂ ਦੋ ਭਾਈ ਹਾਂ, ਇੱਕ ਮੇਰੇ ਤੋਂ ਬੜੇ ਦੀ ਡੈਥ ਹੋ ਗਈ, ਮੈਂ ਆ ਆ ਮੇਰੇ ਧਨਪਤ ਰਾਏ ਜੀ।
ਅੱਛਾ ਜੀ, ਹਾਂਜੀ। ਅ, ਤੁਹਾਡਾ ਸ਼ੁਭ ਨਾਮ ਕੀ ਹੈ ਜੀ? ਅੱਛਾ ਜੀ,
ਫਿਰ ਆਪਾਂ ਨੇ ਮੰਦਿਰ ਬਣਾਇਆ ਸਾਰਾ ਆਪ।
ਠੀਕ ਹੈ।
ਖਾਰਾ ਸਾਹਿਬ ਨੇ ਫਿਰ ਇਹਨੂੰ ਦੁਬਾਰਾ ਜੀ ਨਵਾਂ ਬਣਾਤਾ।
ਹੂੰ, ਖਾਰਾ ਸਾਹਿਬ ਦਾ ਬਹੁਤ ਯੋਗਦਾਨ ਹੈ ਜੀ।
ਹਾਂ, ਖਾਰਾ ਸਾਹਿਬ ਦੀਆਂ ਮਿਹਰਬਾਨੀਆਂ ਨੇ ਜੋ ਇੱਥੇ ਹੋ ਰਿਹਾ ਆ, ਮੇਲੇ ਲੱਗਦੇ ਨੇ ਬਸ।
ਹੂੰ, ਠੀਕ ਹੈ। ਮੰਦਿਰ ਦੇ ਤੁਹਾਡੀ ਸਭ ਦੇਖ ਰੇਖ ਚ ਹੀ ਬਣਿਆ ਜੀ ਮੰਦਿਰ ਸਾਰਾ। ਕਹਿੰਦੇ ਤੁਹਾਡਾ ਬੜਾ ਯੋਗਦਾਨ ਹੈ, ਕੀ ਕਹਿਣਾ ਜੀ ਉਸਦੇ, ਦੱਸੋਗੇ ਜਰਾ?
ਦੇਖੋ, ਗੱਲ ਇਹ ਹੈ, ਮੰਦਿਰ ਇਹ ਤਰਵੰਜਾ ਸੌ ਸਾਲ ਤੋਂ ਵੱਧ ਪ੍ਰਾਚੀਨ ਹੈ।
ਹਾਂਜੀ, ਅੱਛਾ ਜੀ,
ਜਿਹੜਾ ਸ਼ਿਵਲਿੰਗ ਹੈ ਇਹ ਆਪ ਹੀ ਪ੍ਰਗਟ ਹੋਇਆ ਹੋਇਆ ਔਰ ਇਸ ਸ਼ਿਵਲਿੰਗ ਦੀ ਪੂਜਾ ਪਾਂਡਵਾਂ ਨੇ ਵੀ ਕੀਤੀ ਹੋਈ ਹੈ।
ਅੱਛਾ ਜੀ, ਅੱਛਾ ਜੀ,
ਇਸ ਮੰਦਿਰ ਨੂੰ ਪੰਦਰਾਂ ਸੌ ਛੱਬੀ ਦੇ ਵਿੱਚ ਬਾਬਰ ਨੇ ਤੋੜਿਆ ਸੀ।
ਹੂੰ
ਇਸ ਨੂੰ ਤੋੜਨ ਤੋਂ ਬਾਅਦ ਇਹ ਸ਼ਿਵਲਿੰਗ ਖੰਡਿਤ ਕੀਤਾ ਸੀਗਾ ਤੇ ਉਸ ਤੋਂ ਬਾਅਦ ਬਾਬਰ ਅੱਛੀ ਤਰ੍ਹਾਂ ਸੌ ਨਹੀਂ ਸਕਿਆ ਤੇ ਉਸ ਤੋਂ ਬਾਅਦ ਹਿੰਦੁਸਤਾਨ 'ਚ ਇੱਕੋ ਇੱਕ ਮੰਦਿਰ ਹੈ ਜਿਹਨੂੰ ਬਾਬਰ ਨੇ ਤੋੜਨ ਤੋਂ ਬਾਅਦ ਬਣਵਾਇਆ।
ਹੂੰ, ਅੱਛਾ ਜੀ, ਹੂੰ,
ਤਾਂ ਇਸ ਸ਼ਿਵਲਿੰਗ ਖੰਡਿਤ ਸ਼ਿਵਲਿੰਗ ਨੂੰ ਜਦੋਂ ਬਦਲਣ ਲੱਗੇ ਤਾਂ ਇਹਦੇ 'ਚੋਂ ਆਵਾਜ਼ ਆਈ ਵੀ ਇਹ ਖੰਡਿਤ ਤੇ ਪੂਜਿਆ ਜਾਊਗਾ।
ਅੱਛਾ ਜੀ,
ਉਦੋਂ ਤੋਂ ਇਹ ਖੰਡਿਤ ਤੇ ਪੂਜਿਆ ਜਾਂਦਾ ਔਰ ਇਸ ਦੇ ਨਾਲ ਹੀ ਜਿਹੜਾ ਸਰੋਵਰ ਹੈ ਉਸ ਦੀਆਂ ਤਿੰਨ ਪੌੜੀਆਂ ਪਾਂਡਵਾਂ ਨੇ ਬਣਾਈਆਂ ਹੋਈਆਂ ਨੇ ਔਰ ਇਸ ਸ਼ਿਵਲਿੰਗ ਦੀ ਪੂਜਾ ਵੀ ਪਾਂਡਵਾਂ ਨੇ ਕੀਤੀ ਹੋਈ ਹੈ।
ਠੀਕ ਹੈ ਜੀ, ਅੱਛਾ ਜੀ, ਹੂੰ
ਬਹੁਤ ਹੀ ਪ੍ਰਾਚੀਨ ਸ਼ਿਵਲਿੰਗ ਹੈ ਇਹ ਔਰ ਇੱਥੇ ਨੌ ਜਿੰਦੇ ਸਾਧੂਆਂ ਨੇ ਸਮਾਧੀਆਂ ਲਿੱਤੀਆਂ ਹੋਈਆਂ ਨੇ।
ਹੂੰ,
ਕਾਸ਼ੀ ਵਿਸ਼ਵਨਾਥ ਜੀ ਦੇ ਵਿੱਚ ਦਸ ਜਿੰਦੇ ਸਾਧੂਆਂ ਨੇ ਸਮਾਧੀਆਂ ਲਿੱਤੀਆਂ ਹੋਈਆਂ ਨੇ ਔਰ ਪੈਲ ਮੰਦਿਰ ਦੇ ਵਿੱਚ ਨੌ ਜਿੰਦੇ ਸਾਧੂਆਂ ਨੇ ਸਮਾਧੀਆਂ ਲਿੱਤੀਆਂ ਹੋਈਆਂ ਨੇ।
ਹਾਂਜੀ,
ਔਰ ਹਿੰਦੁਸਤਾਨ 'ਚ ਹੋਰ ਕਿਸੇ ਵੀ ਮੰਦਿਰ 'ਚ, ਸ਼ਿਵਜੀ ਭਗਵਾਨ ਜੀ ਦੇ ਮੰਦਿਰ ਦੇ ਵਿੱਚ ਕਿਸੇ ਵੀ ਜਿੰਦੇ ਸਾਧੂ ਨੇ ਸਮਾਧੀ ਨਹੀਂ ਲਿੱਤੀ ਹੋਈ।
ਹਾਂਜੀ, ਹੂੰ,
ਇਸ ਲਈ ਇਸ ਪੈਲ ਮੰਦਿਰ ਨੂੰ ਅਰਧ ਕਾਸ਼ੀ ਵੀ ਕਿਹਾ ਜਾਂਦਾ ਹੈ। ਮੈਂ ਵਰਿੰਦਰ ਖਾਰਾ ਐਡਵੋਕੇਟ, ਮੁੱਖ ਪ੍ਰਬੰਧਕ ਪ੍ਰਾਚੀਨ ਮਹਾਦੇਵ ਮੰਦਿਰ ਪੈਲ, ਆਪਣੇ ਵੱਲੋਂ, ਆਪਣੀ ਸਾਰੀ ਮੈਨੇਜਮੈਂਟ ਕਮੇਟੀ ਦੇ ਮੈਂਬਰਾਂ ਵੱਲੋਂ, ਸਾਰੇ ਟਰਸਟੀ ਵੱਲੋਂ, ਸਾਰੇ ਇਲਾਕੇ ਦੇ ਸ਼ਿਵ ਭਗਤਾਂ ਵੱਲੋਂ, ਸਾਰੇ ਹਿੰਦੁਸਤਾਨ ਦੇ ਸ਼ਿਵ ਭਗਤਾਂ ਨੂੰ ਸ਼ਿਵਰਾਤਰੀ ਤੇ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਭੋਲੇ ਸ਼ੰਕਰ ਜੀ ਅੱਗੇ ਪ੍ਰਾਰਥਨਾ ਕਰਦਾ ਕਿ ਉਹ ਸਾਰੇ ਸ਼ਿਵ ਭਗਤਾਂ ਦੀਆਂ ਮਨੋਕਾਮਨਾ ਪੂਰੀਆਂ ਕਰਨ ਅਤੇ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਹਰ ਹਰ ਮਹਾਦੇਵ।
ਮਹਾਦੇਵ। ਖਾਰਾ ਸਾਹਿਬ, ਇੱਕ ਤੁਸੀਂ ਕਿਹਾ ਵੀ ਅਹ, ਨੌ ਜਿਉਂਦੇ ਸਾਧ ਅਹ, ਸਾਧੂਆਂ ਨੇ ਇੱਥੇ ਅਹ, ਬਈ ਸਮਾਧੀ ਲਿੱਤੀ ਹੋਈ।
ਸਮਾਧੀ ਲਿੱਤੀ ਹੋਈ ਹੈ। ਹਾਂਜੀ,
ਹਾਂਜੀ, ਇਹ ਕੀ ਕਾਰਨ ਸੀ ਜੀ?
ਕਾਰਨ ਤਾਂ ਸਾਰੇ ਜਿਹੜੇ ਸਿੱਧ ਸਿੱਧ ਪੁਰਸ਼ ਨੇ ਨਾ ਜੀ, ਉਹਨਾਂ ਨੇ ਕੋਈ ਨਾ ਕੋਈ ਆਪਣਾ ਸਥਾਨ ਚੁਣਨਾ ਹੁੰਦਾ ਜਿੱਥੇ ਵੇਵਜ਼ ਜ਼ਿਆਦਾ ਹੋਣ, ਜਿੱਥੇ ਔਰਾ ਜ਼ਿਆਦਾ ਹੋਵੇ, ਜਿੱਥੇ ਸ਼ਿਵ ਜੀ ਦਾ ਪ੍ਰਤਾਪ ਜ਼ਿਆਦਾ ਹੋਵੇ।
ਭਗਤੀ। ਹਾਂਜੀ। ਅੱਛਾ ਜੀ। ਹਾਂ, ਹੂੰ, ਪ੍ਰਤਾਪ ਜ਼ਿਆਦਾ। ਹਾਂਜੀ।
ਇਸ ਲਈ ਉਹਨਾਂ ਨੌਂ ਸਾਧੂਆਂ ਨੇ ਇਹ ਜਗ੍ਹਾ ਚੁਣੀ ਔਰ ਇੱਥੇ ਸਾਰੀ ਉਮਰ ਆਪਣੀ ਸ਼ਿਵ ਜੀ ਦੀ ਭਗਤੀ ਕੀਤੀ।
ਹੂੰ।
ਜਦੋਂ ਉਹਨਾਂ ਦੇ ਮਨ ਚ ਆਇਆ ਵੀ ਹੁਣ ਸਰੀਰ ਛੱਡ ਦਈਏ, ਤਾਂ ਉਹਨਾਂ ਨੇ ਫਿਰ ਦੱਸ ਕੇ ਮੈਂ ਇਸ ਤਰੀਕ ਨੂੰ ਇੰਨੇ ਵਜੇ ਸਰੀਰ ਛੱਡ ਦੇਣਾ। ਐ ਉਹਨਾਂ ਨੇ ਨੌ ਸਾਧੂਆਂ ਨੇ ਸਰੀਰ ਤਿਆਗੇ ਹੋਏ।
ਅੱਛਾ, ਪੂਰੇ ਭਾਰਤ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਜਾਂਦੇ ਹੋਣੇ ਇੰਨੇ ਚਿਰ ਹੋ ਗਈ।
ਇਹ ਮੰਦਿਰ ਦੇ ਵਿੱਚ ਜੀ ਹੁਣ ਦੇਖੋ ਅੱਜ ਸ਼ਿਵਰਾਤਰੀ ਹੈ, ਤਕਰੀਬਨ ਪੰਜ ਲੱਖ ਤੋਂ ਵੱਧ ਭਗਤ ਆ ਚੁੱਕੇ ਆ।
ਹਾਂਜੀ। ਅੱਛਾ ਜੀ।
ਉਧਰ ਬਾਹਰ ਤਰੇਹਠ ਲੰਗਰ ਲੱਗੇ ਹੋਏ ਨੇ ਭਗਤਾਂ ਦੇ ਲਈ, ਔਰ ਭਗਤਾਂ ਨੇ ਹੀ ਲਾਏ ਹੋਏ ਨੇ, ਫ੍ਰੀ ਲੰਗਰ ਨੇ ਸਾਰੇ ਹੀ।
ਹਾਂ, ਹਾਂਜੀ ਹਾਂਜੀ। ਹੂੰ।
ਬਸ।
ਪਾਇਲ ਦਾ ਜਿਹੜਾ ਸ਼ਿਵ ਮੰਦਿਰ ਹੈ, ਉੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋ। ਬਹੁਤ ਪੁਰਾਤਨ ਮੰਦਿਰ ਹੈ ਜਿੱਥੇ ਕਿ ਨੌ ਸਾਧੂਆਂ ਨੇ ਜਿਉਂਦੇ ਇੱਥੇ ਸਮਾਧੀ ਲਿੱਤੀ ਹੈ ਔਰ ਇੱਥੇ ਜਿਹੜੇ ਕਹਿੰਦੇ ਵੀ ਜਿਹੜਾ ਬਾਬਰ ਨੇ ਸ਼ਿਵਲਿੰਗ ਤੋੜਿਆ ਸੀਗਾ, ਟੁੱਟੇ ਸ਼ਿਵਲਿੰਗ ਦੀ ਕਹਿੰਦੇ ਇਸ ਤਰ੍ਹਾਂ ਹੀ ਪੂਜਾ ਚੱਲ ਰਹੀ ਹੈ ਔਰ ਲੱਖਾਂ ਦੇ ਸ਼ਰਧਾਲੂ, ਲੱਖਾਂ ਹੀ ਬੰਦਾ ਅੱਜ ਵੀ ਆ ਚੁੱਕਿਆ ਹੈ ਔਰ ਲੰਬੇ ਲੰਬੇ ਕਤਾਰਾਂ ਲੱਗੀਆਂ। ਕੀ ਕਹਿਣਾ ਜੀ ਤੁਹਾਡਾ?
ਗੱਲ ਇਸ ਤਰ੍ਹਾਂ ਜੀ, ਅਸੀਂ ਬਹੁਤ ਸਾਲਾਂ ਤੋਂ ਇੱਥੇ ਆ ਰਹੇ ਹਾਂ।
ਹਾਂਜੀ।
ਵਰਿੰਦਰ ਖਾਰਾ ਜੀ ਲੁਧਿਆਣੇ ਤੋਂ ਹੈ, ਜਿਨ੍ਹਾਂ ਦੀ ਅਗਵਾਈ ਹੇਠ ਇਸ ਪੂਰੇ ਜੰਗਲ ਨੂੰ ਮੰਦਰ ਦੀ ਸ਼ਕਲ ਦਿੱਤੀ ਗਈ ਔਰ ਇਹਨੂੰ ਬਹੁਤ ਸਮਾਂ ਲੱਗ ਗਿਆ ਇਹਨੂੰ ਇਸ ਮੁਕਾਮ ਤੇ ਪਹੁੰਚਦੇ ਹੋਏ। ਕੁਝ ਸਾਲਾਂ ਤੋਂ ਇਹਦੀ ਹੁਣ ਇਰਦ ਗਿਰਦ ਦੇ ਇਲਾਕੇ 'ਚ ਜਾਣਕਾਰੀ ਪੈਦਾ ਹੋਈ ਹੈ। ਇਹ ਖੰਨੇ ਤੋਂ ਪੰਦਰਾਂ ਅਠਾਰਾਂ ਕਿਲੋਮੀਟਰ ਦੇ ਏਰੀਏ ਦੇ ਵਿੱਚ ਹੈਗਾ ਔਰ ਸਾਰਿਆਂ ਨਾਲੋਂ ਬੜੀ ਖੂਬੀ ਹੈ, ਇਹਦੇ ਅੰਦਰ ਇੱਕ ਤਲਾਅ ਹੈ ਜਿਹੜਾ ਪਾਂਡਵਾਂ ਦੇ ਦੁਆਰਾ ਬਣਾਇਆ ਗਿਆ।
ਹਾਂਜੀ।
ਉਸ ਨੂੰ ਮੇਨਟੇਨ ਕਰਨ ਲਈ
ਹੂੰ
ਅਸੀਂ ਇਹਦੇ ਤੇ ਬਹੁਤ ਪੈਸਾ ਖਰਚਿਆ।
ਹੂੰ
ਫਿਲਟਰ ਪਲਾਂਟ, ਆਕਸਾਈਡੇਸ਼ਨ ਲਾ ਕੇ ਅੱਜ ਤੁਸੀਂ ਪਾਣੀ ਦੇਖੋ ਕਿੰਨਾ ਪਵਿੱਤਰ ਔਰ ਸਾਫ਼ ਸੁਥਰਾ ਨਜ਼ਰ ਆਉਂਦਾ ਹੈ।
ਹੂੰ
ਔਰ ਇਹ ਪਹਿਲਾ ਸ਼ਿਵਲਿੰਗ ਹੈ ਖੰਡਿਤ ਜਿੱਥੇ ਪੂਜਾ ਕਰਨੀ ਪਈ। ਸ਼ਿਵ ਜੀ ਦੀ ਮਹਿਮਾ ਦੇਖੋ, ਜਦ ਬਾਬਰ ਮੰਦਰ ਤੋੜ ਰਿਹਾ ਸੀ ਤਾਂ ਉਹਨੇ ਇਸ ਨੂੰ ਵੀ ਨੁਕਸਾਨ ਪਹੁੰਚਾਇਆ ਔਰ ਨੁਕਸਾਨ ਪਹੁੰਚਾਉਣ ਤੋਂ ਬਾਅਦ ਉਹ ਇਸ ਏਰੀਏ ਤੋਂ ਬਾਹਰ ਨਹੀਂ ਨਿਕਲ ਪਾਇਆ।
ਹੂੰ ਹੂੰ।
ਜਦ ਉਹਨੂੰ ਇਹ ਗੱਲ ਸਮਝ ਆਈ ਇਰਦ ਗਿਰਦ ਤੋਂ ਵੀ ਇਹ ਮੰਦਰ ਦੀ ਆਹ ਮਾਨਤਾ ਹੈ, ਮੈਂ ਇਸ ਕਰਕੇ ਫਸਿਆ, ਤਾਂ ਉਹਨੂੰ ਬਰਾਬਰ ਪਹਿਲੀ ਵਾਰ ਤੁਹਾਨੂੰ ਲੱਗੇਗਾ ਵੀ ਬਾਬਰ ਨੇ ਮੰਦਰ ਨੂੰ ਬਣਾ ਕੇ ਤਾਂ ਇੱਥੋਂ ਨਿਕਲ ਪਾਇਆ ਸੀ। ਹੌਲੀ ਹੌਲੀ ਅੱਜ ਦੀ ਡੇਟ 'ਚ ਤਿੰਨ ਚਾਰ ਲੱਖ ਤੋਂ ਉੱਤੇ ਬੰਦਾ ਆ ਚੁੱਕਿਆ, ਹੌਲੀ ਹੌਲੀ ਆ ਰਹੇ ਆ ਹੋਰ, ਔਰ ਆਉਣ ਵਾਲੇ ਸਾਲਾਂ 'ਚ ਤੁਸੀਂ ਦੇਖਣਾ ਇਹਦੀ ਮੰਦਰ ਦੀ ਮਾਨਤਾ ਬਹੁਤ ਵਧੇਗੀ। ਧੰਨਵਾਦ।